ਖੰਡੇ ਤਾਰ ਹੋਏ ਜਨਮ ਸੁਹੇਲਾ। ਲਓ ਜੀ, ਸਾਵਲ ਗਿੱਧੀ ਅਕੈਡਮੀ ਦੇ ਵੀ ਹੈਗੇ ਜੀ। ਵਾਹਿਗੁਰੂ ਵਾਹਿਗੁਰੂ। ਗੋਬਿੰਦ ਸਿੰਘ। ਦੇਖੋ ਜੀ, ਕਰੋ ਦਰਸ਼ਨ ਸੰਗਤ। ਓਕੇ ਜੀ। ਜੀ, ਆਪਾਂ ਅੰਦਰ ਤੇ ਦਰਸ਼ਨ ਕਰ ਰਹੇ ਹਾਂ, ਪਰ ਆ ਵੇਖੋ ਭੋਰਾ ਸਾਹਿਬ ਜਾਣ ਵਾਸਤੇ ਸੰਗਤ ਦੀਆਂ ਲਾਈਨਾਂ।
ਤੇਰੇ ਘਰ ਵਧਾਈ ਨਾਨਕ ਤੇ ਜਪੈ ਆਪ ਜੈ ਸਰਬ ਕਲਾ ਭਰਪੂਰ ਤੇ ਸਹਿ ਕਥਾ।
ਆਜੋ। ਤੇ ਮੁਖ ਉਜਲੇ। ਵਾਹਿਗੁਰੂ ਜੀ। ਮੈਂ ਸਾਹਿਬ ਚਿਤ।
ਮਨ ਕੀ ਕੱਟੀਐ ਮੈਲ
ਆ ਆਜੋ ਆਜੋ, ਕਮ ਔਨ। ਗੁਰਸ਼ਾਨ ਸਿੰਘ ਜੀ ਪਹਿਲੇ ਦਿਨ ਦਸਤਾਰ ਸਜਾ ਰਹੇ ਨੇ। ਦਰਬਾਰ ਚੜਾਇਆ ਵੇਲੇ ਲਾਲ ਜਪਿਓ ਹਰ ਜੈਸੇ ਐਸੇ ਐਸੇ ਤੂੰ ਪ੍ਰਹਿਲਾਦ ਜਪਿਓ ਹਰ ਜੈਸੇ।
ਬਹੁਤ ਬਹੁਤ ਧੰਨਵਾਦ ਜੀ। ਗੁਰੂ ਕੇ ਪਿਆਰ ਵਾਲੇ ਗੁਰਾਂ ਤੋਂ ਰਸਾਏ ਹੋਏ, ਪ੍ਰੇਮ ਵਿੱਚ ਭਿੱਜੇ, ਗੁਰਬਾਣੀ ਨਾਲ ਸਰਸ਼ਾਰ ਕੀਰਤਨੀਏ ਸਮਾਗਮ ਦਾ ਕਾਫਲੇ ਦਾ ਹਿੱਸਾ ਬਣ ਕੇ ਚੱਲਦਿਆਂ ਹਾਜ਼ਰੀਆਂ ਭਰੀਆਂ ਹਨ, ਕੀਰਤਨ ਨਾਲ ਜੋੜਿਆ ਹੈ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਨਛੱਤਰ।
ਪਰਵਾਰ ਚੜਾਇਆ
ਕਬੀਰ ਐਸੀ ਹੋਏ ਪਰੀ, ਕਬੀਰ ਐਸੀ ਹੋਏ ਪਰੀ।
ਪਾਈ, ਨਾਨਕ ਦਰ ਸੱਚੇ ਸੋਭਾ ਪਾਈ, ਨਾਨਕ ਦਰ ਸੱਚੇ ਸੋਭਾ ਪਾਈ, ਨਾਨਕ ਦਰ ਸੱਚੇ ਸੋਭਾ ਪਾਈ।
ਵੇਖੋ ਜੀ, ਸੰਗਤ ਦਾ ਇਕੱਠ ਵੇਖੋ ਤੁਸੀਂ। ਜੈ ਜੈਕਾਰ ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਜੈ ਜੈਕਾਰ ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਜੈ ਜੈਕਾਰ ਜੈ ਜੈਕਾਰ ਕਰੇ ਸਭ ਕੋਈ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਇਧਰਲੇ ਪਾਸੇ ਇਕੱਠੀਆਂ ਹੀ ਹੋ, ਇਕੱਠੀਆਂ ਹੀ ਹੋ ਮੜੀ ਬਾਹਰ ਜੋਟੀ ਰੱਖ, ਬਾਹਰ ਜੋਟੀ ਆ।
ਵਾਹਿਗੁਰੂ।
ਵਾਹਿਗੁਰੂ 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 ਜੀ ਵਾਹਿਗੁਰੂ। ਵੇਖੋ ਜੀ ਸੰਗਤ ਦਾ ਠਾਠਾ ਮਾਰਦਾ ਇਕੱਠ, ਜਿਹੜਾ ਕਦੀ ਮੈਂ ਆਪਣੀ ਜ਼ਿੰਦਗੀ 'ਚ ਕਦੀ ਨਹੀਂ ਵੇਖਿਆ। ਵਾਹਿਗੁਰੂ ਵਾਹਿਗੁਰੂ।
ਤੁਰਦੇ ਚਲੋ ਜੀ।
ਠੰਡਾ ਬੁਰਜ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵੇਖੋ ਜੀ ਤੁਸੀਂ ਸੰਗਤ ਵੇਖੋ ਤੁਸੀਂ, ਉਧਰੋਂ ਭੋਰਾ ਸਾਹਿਬ ਤੋਂ ਲੈ ਕੇ ਤੇ ਇੱਧਰ ਜਿਹੜਾ ਆ ਠੰਡੇ ਬੁਰਜ ਤੱਕ ਤੇ ਸੰਗਤਾਂ ਵੇਖੋ ਤੁਸੀਂ। ਔਰ ਦੂਸਰੀ ਸਾਈਡ ਤੇ ਜਿਹੜਾ ਆ ਦੀਵਾਨ ਲੱਗੇ ਆ, ਉੱਥੇ ਵੀ ਸੰਗਤਾਂ ਬਹੁਤ ਪਹੁੰਚੀਆਂ ਨੇ। ਤੇ ਸੋ ਅੱਜ ਅਸੀਂ ਬਾਬਾ ਜੀ ਨੇ ਨਾ ਆਪੇ ਹੀ ਹਿੰਮਤ ਕਰਾ ਕੇ ਸਾਡੇ ਕੋਲ ਅਸੀਂ ਸਾਰੇ ਚੀਜ਼ਾਂ ਦੇ ਦਰਸ਼ਨ ਕਰ ਲਏ ਆ ਤੇ ਬੜੇ ਹਿੰਮਤ, ਉਦਮ ਤੇ ਬਲ ਬਖਸ਼ਿਆ ਮਹਾਰਾਜ ਜੀ ਨੇ, ਆਪੇ ਹੀ ਲੈ ਗਏ ਸਾਨੂੰ। ਹਾਂਜੀ ਜੀ, ਰਾਤ ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਡੇਢ ਵਜੇ ਪਹੁੰਚੇ ਹਾਂ। ਤੇ ਪਹੁੰਚੇ ਆਪਾਂ ਕਿੱਥੇ ਪਹੁੰਚੇ ਹਾਂ? ਅਕੈਡਮੀ ਇੱਕ 'ਚ ਪਹੁੰਚੇ ਹਾਂ। ਸਾਵਲ ਹੁਣਾਂ ਦੀ, ਤੁਹਾਨੂੰ ਪਤਾ ਸਾਵਲ ਜਿਹੜੇ ਸਕੂਲ 'ਚ ਪੜ੍ਹਦਾ, ਉਹਨਾਂ ਦੀ ਇੱਕ ਬ੍ਰਾਂਚ ਇੱਧਰ ਵੀ ਹੈਗੀ, ਕਾਫੀ ਹੈਗੀਆਂ। ਤੇ ਆਪਾਂ ਇੱਧਰ ਆ ਗਏ ਹਾਂ ਕਿਉਂਕਿ ਨਾ ਕੋਈ ਹੋਟਲ ਸੀ, ਨਾ ਉੱਥੇ ਮਤਲਬ ਕਿਤੇ ਵੀ ਨਹੀਂ। ਹਾਂ, ਜੇ ਤੁਸੀਂ ਉੱਥੇ ਸੌਣਾ ਆ ਵੀ ਜਾਗਣਾ ਸਾਰੀ ਰਾਤ, ਸਾਡੇ ਨਾਲ ਤੁਹਾਨੂੰ ਪਤਾ ਕਿ ਬੱਚੇ ਆ, ਬੱਚੇ ਬਿਮਾਰ ਵੀ ਹੋ ਗਏ ਆ। ਸੋ ਆਪਾਂ ਇੱਧਰ ਆ ਗਏ ਹਾਂ ਅਕੈਡਮੀ 'ਚ ਅਤੇ ਰਾਤ ਡੇਢ ਕੁ ਵਜੇ ਆਪਾਂ ਆਏ ਹਾਂ। ਅਤੇ ਹੁਣ ਇਸ ਕਰਕੇ ਇਸ ਕਰਕੇ ਨਾ ਰਾਤ ਹੀ, ਮਤਲਬ ਰਾਤ ਨਹੀਂ, ਇੱਕ ਵਜੇ ਤੋਂ ਬਾਅਦ ਤੁਹਾਨੂੰ ਪਤਾ ਕਿ ਦਿਨ ਹੀ ਚੜ੍ਹ ਜਾਂਦਾ ਹੈ ਨਾ, ਅਗਲੀ ਸਵੇਰ ਹੁੰਦੀ। ਰਾਤ ਹੀ ਸਾਰਿਆਂ ਨੇ ਨਹਾ ਧੋ ਕੇ ਆਪਣਾ ਨਿਤਨੇਮ ਕਰਕੇ ਅਤੇ ਫਿਰ ਹੀ ਸਾਰੇ ਜਣੇ ਬੈੱਡਾਂ 'ਤੇ ਗਏ। ਸੋ ਅੱਜ ਅਸੀਂ ਕੱਲ੍ਹ ਕਰ ਲਿਆ। ਅਤੇ ਬਾਕੀ ਇਹ ਆ ਵੀ ਸੰਗਤ ਬਹੁਤ ਜ਼ਿਆਦਾ, ਮਤਲਬ ਕਿ ਪੈਰ ਨਹੀਂ ਲੱਗਦੇ ਥੱਲੇ, ਪਰ ਮਹਾਰਾਜ ਦੀ ਬੜੀ ਕਿਰਪਾ ਕਿ ਅਸੀਂ ਰਾਤ ਹੀ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ। ਠੰਡਾ ਬੁਰਜ ਵੀ ਇੰਨੀ ਸੰਗਤ, ਫਿਰ ਜਿੱਥੇ ਦੀਵਾਨ ਲੱਗਿਆ ਸੀ ਉੱਥੇ ਵੀ ਆਨੰਦ ਬਹੁਤ ਆ, ਕੀਰਤਨ ਇੰਨਾ ਵਧੀਆ ਹੋਣ ਡਿਆ, ਸਾਰੇ ਡੈਕੋਰੇਸ਼ਨ ਬਹੁਤ ਸੋਹਣੀ ਸਾਰੀ ਹੋਈ ਆ ਅਤੇ ਲੰਗਰਾਂ ਦਾ ਵੀ ਕੋਈ ਅੰਤ ਹੀ ਨਹੀਂ, ਇੰਨਾ ਵਧੀਆ ਸਾਰਾ। ਪਰ ਇਹ ਹੈ ਕਿ ਥੋੜ੍ਹੀ ਜਿਹੀ ਬੰਦੇ 'ਚ ਹਿੰਮਤ ਹੋਏ ਅਤੇ ਫਿਰ ਸਾਰੇ, ਥੋੜ੍ਹੀ ਜਿਹੀ ਹਿੰਮਤ ਕੀ, ਹਿੰਮਤ ਤਾਂ ਚਲੋ ਪਰਮਾਤਮਾ ਨੇ ਦੇਣੀ ਆ, ਸੋ ਦਿੱਤੀ ਅਤੇ ਅਸੀਂ ਸਾਰੇ ਦਰਸ਼ਨ ਕਰ ਰਹੇ।
ਜੀ ਦੀ ਵੀ ਤਾਂ ਸਾਰੀ ਜਗ੍ਹਾ ਸਾਰੀ ਜਗ੍ਹਾ ਤੇ ਗਏ, ਬਹੁਤ ਵਧੀਆ ਰਿਹਾ ਸਾਰਾ। ਬਹੁਤ
ਕਿੰਨਾ ਤਿੰਨ ਤੋਂ ਕਿੰਨਾ ਕਿਲੋਮੀਟਰ ਦੂਰ ਸੀਗਾ? ਤਿੰਨ ਕਿਲੋਮੀਟਰ ਤੋਂ ਉੱਤੇ ਸੀਗਾ ਜਿਹੜਾ ਅਸੀਂ।
ਹਾਂ, ਬੱਸਾਂ ਜਿਹੜੀਆਂ ਬੱਸਾਂ ਜਿਹੜੀਆਂ ਦਾਣਾ ਮੰਡੀ ਜਿਹੜੀ ਆ ਉੱਥੇ ਰੁਕਦੀਆਂ, ਉੱਥੋਂ ਫਿਰ ਲੋਕਲ ਬੱਸਾਂ ਲੱਗੀਆਂ ਆ। ਲੋਕਲ ਬੱਸਾਂ ਵੀ ਜਿਹੜੀਆਂ ਤੁਹਾਨੂੰ ਜਿੱਥੇ ਆਉਂਦਾ ਨਾ ਜੋਤੀ ਸਰੂਪ ਗੁਰਦੁਆਰਾ ਤੇ ਇੱਕ ਸਾਈਡ ਤੋਂ ਆਪਾਂ ਠੰਡਾ ਬੁਰਜ ਨੂੰ ਜਿੱਥੋਂ ਨਿਕਲਦੇ ਹਾਂ ਉੱਥੋਂ ਤੱਕ ਹੀ, ਉਸ ਤੋਂ ਬਾਅਦ ਜਿਹੜਾ ਅੱਗੇ ਆ ਉਹ ਸਾਰਾ ਤੁਰ ਕੇ ਜਾਣਾ ਪੈਂਦਾ। ਉਹ ਬਿਲਕੁਲ ਤਿੰਨ ਕਿਲੋਮੀਟਰ ਤੋਂ ਮੈਨੂੰ ਲੱਗਦਾ ਜ਼ਿਆਦਾ ਹੀ ਆ।
ਹਾਂਜੀ, ਜ਼ਿਆਦਾ ਸੀਗਾ, ਮੈਨੂੰ ਲੱਗਦਾ ਜ਼ਿਆਦਾ ਸੀ।
ਹਾਂ, ਤੇ ਉਹ ਸਾਰਾ ਤੁ ਚਲੋ ਤਿੰਨ ਸਾਡੇ ਲਈ ਤਾਂ ਨਹੀਂ, ਪਰ ਦਲਜੀਤ ਦੀ ਮੰਮੀ ਇਹ ਵੀ ਸਾਰਾ ਤੁਰ ਕੇ ਹੀ ਗਏ ਤੇ ਤੁਰ ਕੇ ਹੀ ਸਾਰਾ ਆਏ।
ਬੜੀ ਕਿਰਪਾ ਹੋ ਗਏ ਦਰਸ਼ਨ, ਬੜਾ ਧੰਨਵਾਦ ਮਹਾਰਾਜ ਦਾ ਜਿਨ੍ਹਾਂ ਨੇ ਦਰਸ਼ਨ ਕਰਾਤੇ।
ਲਓ ਜੀ, ਇਹ ਅਸੀਂ ਵਲੌਗ ਤੇ ਸਾਡਾ ਕਾਫੀ ਲੰਬਾ ਹੋ ਗਿਆ ਹੋਣਾ ਸੀ, ਯਾਨੀ ਕਿ ਅਸੀਂ ਚੌਵੀ ਦੇ ਚੌਵੀ ਨੂੰ ਅਸੀਂ ਅਨੰਦਪੁਰ ਸਾਹਿਬ ਸੀ, ਪੱਚੀ ਨੂੰ ਅਸੀਂ ਇੱਥੇ ਆ ਗਏ ਹਾਂ। ਸੋ ਹੁਣ ਹੁਣ ਤੱਕ ਕਿਉਂਕਿ ਅਸੀਂ ਸੋਚਿਆ ਹੁਣ ਦਾ ਕੀ ਅਗਲਾ ਪ੍ਰੋਗਰਾਮ ਪਤਾ ਨਹੀਂ।
ਕੀ ਪ੍ਰੋਗਰਾਮ ਬਾਕੀ ਕੋਈ ਪਤਾ ਨਹੀਂ।
ਵੈਸੇ ਉੱਥੋਂ ਆਉਣ ਨੂੰ ਤਾਂ ਦਿਲ ਨਹੀਂ ਕਰਦਾ, ਦਿਲ ਕਰਦਾ ਵੀ ਇੰਨਾ ਉੱਥੇ ਆਨੰਦ ਆ ਨਾ, ਮਨ ਨਹੀਂ ਕਰਦਾ। ਪਰ ਇਹ ਤੁਹਾਨੂੰ ਪਤਾ ਕਿ ਬੱਚਿਆਂ ਕਰਕੇ ਹੈ ਨਾ ਥਕਾਵਟ ਹੋ ਗਈ ਉਹਨਾਂ ਨੂੰ ਕਿਤੇ ਸੌਣ ਲਈ, ਬਹਿਣ ਲਈ। ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ, ਅਸੀਂ ਤਾਂ ਬਹਿ ਜਾਣਾ ਸੀ ਉੱਥੇ। ਅਤੇ ਚਲੋ ਹੁਣ ਆਹ ਤੁਹਾਡੇ ਲਈ ਵੀ ਹੈਗੀ, ਬੱਬੀ ਲਈ ਵੀ ਹੈਗੀ।
ਨਹੀਂ, ਮੇਰੇ ਲਈ ਵੀ ਪ੍ਰੋਬਲਮ ਸੀ।
ਚਲੋ ਵੇਖਦੇ ਹਾਂ ਹੁਣ ਅੱਗੇ ਅੱਜ ਕਿੱਧਰ ਨੂੰ ਜਾਂਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।